ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ। ਤੇ ਹੁਣ ਸਵੇਰ ਦੇ 7 ਵੱਜ ਚੁੱਕੇ, ਮੱਝਾਂ ਦੀ ਧਾਰਾਂ ਤਾਂ ਆਪਾਂ ਨੇ ਕੱਢ ਲਿਆ, ਇਕੱਲੇ ਗਾਵਾਂ ਹੀ ਰਹਿੰਦੀਆਂ ਨੇ। ਪਤਾ ਨਹੀਂ ਮਸ਼ੀਨ ਦੇ ਉਹਨੂੰ ਕੀ ਚੱਕਰ ਆ ਚੁੱਕਿਆ ਹੈਗਾ ਕਿ ਉਹ ਤਾਂ ਕੱਢਣੀ ਆਪਾਂ ਨੇ ਮਸ਼ੀਨ ਨਾਲ ਹੀ। ਤੇ ਇੱਕ ਮੱਝ ਰਹਿੰਦੀ ਜਿਹਨੇ ਚੋ ਕੇ ਜਾਣੀ ਹੈਗੀ, ਉਹ ਹਜੇ ਤੱਕ ਆਏ ਨਹੀਂ, 7 ਵੱਜ ਚੁੱਕੇ ਹੈਗੇ। ਤੇ ਬਾਕੀ ਦੇਖਦੇ ਆਂਗੇ ਕੀ ਬਣਦਾ ਗਾ। ਤੇ ਜਿਹੜੀ ਆਪਣੀ ਗਾਂ ਬਿਮਾਰ ਹੋਈ ਸੀ, ਪਰਮਾਤਮਾ ਦੇ ਸ਼ੁਕਰ ਨਾਲ ਠੀਕ ਹੋ ਚੁੱਕੀ ਹੈਗੀ। ਉਹ ਸ਼ਾਮ ਨੂੰ ਹੀ ਉਹਦੇ 8 ਕੁ ਵਜੇ, 8:30 ਵਜੇ ਖੜੀ ਹੋ ਗਈ ਸੀਗੀ। ਤੇ ਪਰਮਾਤਮਾ ਬਹੁਤ ਸ਼ੁਕਰ ਕਰਦੇ ਆਂਗੇ ਕਿ ਪਰਮਾਤਮਾ ਇੱਦਾਂ ਹੀ ਸਾਡਾ ਨਾਲ ਰਹੇ। ਕਿ ਆਪਣਾ ਜਿਹੜਾ ਕੰਮ ਆ ਪਸ਼ੂਆਂ ਦਾ, ਤੁਹਾਨੂੰ ਪਤਾ ਇਹਦੇ ਵਿੱਚ ਬਹੁਤ ਉਤਾਰ ਚੜਾਵ ਆਉਂਦੇ ਰਹਿੰਦੇ, ਕਦੇ ਪਸ਼ੂ ਬਿਮਾਰ ਹੋ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਜਿਹੜੀ ਕੱਲ੍ਹ ਇਹ ਪਰਸੋਂ ਅਚਾਨਕ ਹੋਈ ਸੀਗੀ ਗਾਂ ਸਾਡੀ, ਇਹਦਾ ਸਾਨੂੰ ਪਤਾ ਨਹੀਂ ਸੀਗਾ ਵੀ ਚੰਗੀ ਭਲੀ ਖੜੀ ਹੋਈ ਆ ਵੀ ਪਾਣੀ ਪਿਲਾਇਆ, ਸਾਰਾ ਕੁਛ ਕਰਿਆ, ਦੁਪਹਿਰੇ ਖੜੀ ਹੋ ਗਈ, ਜਦੋਂ ਬੈਠਣ ਲੱਗੀ ਇੱਕੋ ਲਖਤ ਡਿੱਗ ਪਈ। ਚਲੋ ਹਜੇ ਵੀ ਕਹਿੰਦੇ ਪਰਮਾਤਮਾ ਦਾ ਸ਼ੁਕਰ ਹੈਗਾ। ਤੇ ਵਿਚਾਰੀ ਜਿਹੜੀ ਬੱਸੀ ਸੀ, ਅਸੀਂ ਡਰਦਿਆਂ ਨੇ ਵੇਚਤੀ ਵੀ ਪਤਾ ਨਹੀਂ ਹੁੰਦਾ ਹੈਗਾ ਤਾਂ ਕਰਕੇ। ਤੇ ਚਲੋ ਹੁਣ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਇੱਧਰ ਕਰੀ ਜਾਂਦੇ ਆ ਆਪਣੇ ਮਸ਼ੀਨ ਦੀ ਤਾਰ ਲੋਟ। ਹੋਈ ਨਹੀਂ? ਸਿੱਧੀ ਆ ਮਸ਼ੀਨ ਲਾ ਕੇ ਦੇਖ ਲਓ ਨਾ।
ਮਸ਼ੀਨ ਤਾਂ ਚੱਲਦੀ ਆ, ਮਸ਼ੀਨ ਦਾ ਕੀ ਹੋਇਆ?
ਹੈ 7 ਵੱਜ ਚੁੱਕਿਆ ਨਾ, ਉਹ ਆਇਆ ਧਾਰ ਚੋਣ। ਹੁਣ 8 ਵਜੇ ਧਾਰ ਚੋਣੀ ਆ ਉਹਨਾਂ ਨੇ। ਲੋਕਾਂ ਦੀ ਵੀ ਹੱਦ ਆ, ਨਾਲ ਦੂਜੇ ਦਾ ਪਸ਼ੂ ਰੁਕਾ ਦਿੰਦੇ ਹੈਗੇ। ਤੇ ਆਹ ਤੁਹਾਨੂੰ ਦਿਖਾਉਣੇ ਆਹ ਵਾਲੀ ਗਾਂ, ਆਹ ਸੀਗੀ ਵਿਚਾਰੀ, ਇੱਕੋ ਲਖਤ ਹੀ ਉਹ ਹੋ ਗਈ ਸੀਗੀ। ਤੇ ਹੁਣ ਤਾਂ ਠੀਕ ਆ ਤੇ ਵਧੀਆ ਖਾਂਦੀ ਹੈਗੀ। ਬਸ ਹੁਣ ਇਹਨੂੰ ਖੁਰਾਕ ਦੀ ਲੋੜ ਆ, ਹੁਣ ਖੁਰਾਕ ਪਾਵਾਂਗੇ ਬਾਅਦ ਤੋਂ। ਪਤਾ ਨਹੀਂ ਜਿੰਨਾ ਅਸੀਂ ਇਹਨਾਂ ਨੂੰ ਲੇਟੀ ਪਾਈ ਆ, ਹੁਣ ਅਸੀਂ ਨੇ ਲੇਟੀ ਵੀ ਖਵਾਉਣੇ ਆ, ਚੋਕਰ ਵੀ ਲਿਆਂਦਾ ਹੋਇਆ, ਫੀਡ ਵੀ ਹੈਗੀ, 2-3 ਦਿਨਾਂ 'ਚ ਮੁੱਕ ਜਾਂਦੀ ਹੈਗੀ। ਤੇ ਅਚਾਰ ਵੀ ਲੈ ਕੇ ਆਏ ਆ ਅਸੀਂ। ਇਹ ਵੀ ਕੀ ਚੱਕਰ ਸਮਝ ਗੱਲੋਂ ਬਾਹਰ ਆ ਵੀ ਇਹਨੂੰ ਘਾਟ ਆ ਕਾਸੇ ਦੀ ਜਿਹੜੀ ਰਾਜੀ ਨਹੀਂ ਹੁੰਦੀਆਂ ਹੈਗੀਆਂ, ਇਹੀ ਸੋਚਦੇ ਹੁੰਦੇ ਆ ਅਸੀਂ। ਤੇ ਬਾਕੀ ਤਾਂ ਕੰਮ ਦੀ ਕੱਢ ਲਏ ਧਾਰ, ਕੱਲੀ ਬੂਰੀ ਉਹਦੀ ਰਹਿੰਦੀ ਆ। ਮੈਨੂੰ ਲੱਗਦਾ ਆ ਗਏ ਭਾਈ, ਦੇਖਦੇ ਆ ਚੋਂਦੇ ਆ ਕਿ ਧਾਰ ਕਿ ਨਹੀਂ ਚੋਂਦੇ। ਤੇ ਬਾਕੀ ਸਾਰੇ ਪਾਸੇ ਖੜੇ ਹੈਗੇ ਅੰਦਰ। ਹੁਣ ਬਾਕੀ ਆਪਣਾ ਰਹਿ ਗਿਆ ਗੋਹਾ ਕੂੜਾ ਚੱਕਣਾ, ਗੋਹਾ ਕੂੜਾ ਚੱਕਾਂਗੇ। ਮਿੰਟ। ਹਾਂਜੀ, ਹੁਣ ਟਾਈਮ ਹੋ ਚੁੱਕਿਆ ਪਾਣੀ ਪਿਆਉਣ ਦਾ ਤੇ ਆਪਾਂ ਪਿਆ ਰਹੇ ਇੱਧਰ ਪਸ਼ੂਆਂ ਨੂੰ ਪਾਣੀ। ਤੇ ਨਵਾਈਆਂ ਅੱਜ ਜਾਣੀਆਂ ਨੇ ਕਿਉਂਕਿ ਇਹਨਾਂ ਨੇ ਜਾਣਾ ਮੋਟਰ ਕੱਢਣ, ਕੋਈ ਕੰਮ ਹੈਗਾ ਸਪੀਡ ਵਾਲਾ। ਤੇ ਬਸ ਇਹ ਪਾਣੀ ਪਿਆਈ ਜਾਂਦੇ, ਆਪਾਂ ਅੰਦਰੋਂ ਸੰਭਰ ਲੱਗਣਾਗਾ। ਉਹ ਵੀ ਸਾਰਿਆਂ ਨੂੰ ਹਜੇ ਪਾਣੀ ਪਿਆਉਣਾ ਕਿਉਂਕਿ ਧਾਰਾਂ ਚੋ ਚੋ ਸਾਈਡ ਤੇ ਕਰੀ ਗਿਆ ਗੇ। ਤੇ ਆ ਕੱਟੀਆਂ ਨੇ ਤੇ ਆਹ ਵਾਲਾ ਸਾਰਾ ਸੰਭਰਨਾ, ਗੋਹਾ ਕੂੜਾ ਚੱਕਣਾਗਾ। ਤੇ ਉਹ ਮੱਝ ਗਈ, ਹੋ ਗਈ ਸੇਲ, ਠੀਕ ਆ ਨਾ, ਉਹ ਹੋ ਗਈ ਸੇਲ। ਉਹ ਅੱਜ ਲੈ ਜਾਣਗੇ, ਘੰਟੇ 2 ਘੰਟੇ ਨੂੰ ਲੈ ਜਾਣ, ਜਦੋਂ ਮਰਜ਼ੀ ਲੈ ਜਾਣ, ਦੁੱਧ ਲੈ ਕੇ ਚਵਾ ਕੇ। ਤੇ ਸਾਰਾ ਕੁਝ ਫਿਨਿਸ਼ ਹੋ ਚੁੱਕਿਆ ਆਪਣਾ। ਤੇ ਆਹ ਖੜੀ ਸਾਡੀ ਕੱਟੀ। ਤੇ ਚਲੋ ਹੁਣ ਕਰਦੇ ਆਪਦੀ ਬਸ ਕੰਮ ਦੀ ਸਪੀਡ ਨਾਲ ਕੰਮ ਰੈਡੀ।
ਕਾੜਾ ਮੈਂ ਦਿੱਤਾ ਸੀ ਰੱਖ, ਤੇ ਹੁਣ ਬਸ ਲੇਟੀ ਵੀ ਖਵਾਤੀ ਇਹਨਾਂ ਨੂੰ, ਸਾਰੇ ਫਿਨਿਸ਼ ਕਰਤੀ ਇਹਨਾਂ ਨੇ ਲੇਟੀ। ਚਲੋ ਬਾਕੀ ਹੁਣ ਘਰ ਰਿਟਰਨ ਤੋਂ ਦਿਖਾਉਣ। ਹਾਂਜੀ, ਹੁਣ ਰਹਿ ਗਿਆ ਆਪਣਾ ਉਧਰੋਂ ਪਾਣੀ ਪਿਆਈ ਜਾਂਦੇ ਬਸ, ਤੇ ਉਧਰ ਮੱਝ ਲੱਗੀ ਹੋਈ ਹੈਗੀ, ਤੇ ਬਾਕੀ ਸਾਰਾ ਅੰਦਰੋਂ ਤਾਂ ਆਪਾਂ ਸੰਭਰ ਤੱਕ ਗੋਹਾ ਚੱਕਣ ਵਾਲਾ ਰਹਿ ਗਿਆ। ਤੇ ਹੁਣ ਬਸ ਉਹ ਪੱਟਦਾ ਤਾਂ ਅੰਦਰ ਉਧਰੋਂ ਸੰਭਰ ਕੇ ਉਹਨੂੰ ਵੀ ਅੰਦਰ ਕਰਨਾ, ਧੁੱਪ ਕਾਫੀ ਹੋ ਚੁੱਕੀ ਆ, ਬਹੁਤ ਜ਼ਿਆਦਾ ਕਾਲੀ ਧੁੱਪ। ਹੁਣ ਆਪਾਂ ਸੰਭਰੀ ਜਾਂਦੇ ਸੀਗੇ ਤੇ ਮੈਂ ਸੰਖੇ ਵੀ ਪਈ ਜਾਂਦੇ ਪਾਣੀ, ਉਧਰ ਕਰਨਾ ਵੀ ਲੱਗਿਆ ਹੋਇਆ ਕੱਟੀਆਂ ਨੂੰ ਪਾਣੀ ਪਿਆਉਣ।
ਉਹ ਕੱਟਿਆ ਨੂੰ ਤਾਂ ਪਿਆ ਤਾ।
ਹੁਣ ਉਹ ਗਾਂ ਨੂੰ ਜਿਹੜੀ ਉਹ ਗਾਂ ਸਾਡੀ ਬਿਮਾਰ ਹੋ ਕੇ ਹਟੀ ਆ, ਡਾਕਟਰ ਕਹਿੰਦਾ ਕੱਚੇ ਥਾਵੇਂ ਬੰਨੋ, ਵੀ ਕੱਚਾ ਥਾਂ ਪੱਕਾ ਥਾਂ ਬਾਹਲਾ ਮਨਾਉਂਦੀ। ਹੁਣ ਇਹਨੂੰ ਕੱਚੇ ਥਾਂ ਹੀ ਰੱਖਦੇ ਹੁੰਦੇ ਹੈਗੇ। ਬਸ ਥੋੜੇ ਟਾਈਮ ਨੂੰ ਇੱਧਰ ਨੂੰ ਛਾਂ ਨੂੰ ਮੁੜ ਜਾਣਾ ਗਾ ਤੇ ਛਾਂ ਆ ਜਾਣੀ ਹੈਗੀ, ਕਿਉਂਕਿ ਐ ਨਾ ਪਸ਼ੂ ਦਾ ਪਤਾ ਹੀ ਨਹੀਂ ਹੁੰਦਾ ਹੈਗਾ, ਪੱਕੇ ਥਾਂ ਉੱਠਣ ਨਹੀਂ ਤਿਲਕ ਜਾਂਦਾ, ਕਿਉਂਕਿ ਗਿੱਲਾ ਹੁੰਦਾ, ਪਿਸ਼ਾਬ ਕਰ ਦਿੰਦੀਆਂ ਨੇਗੀਆਂ। ਤਾਂ ਕਰਕੇ ਹੁਣ ਉੱਥੇ ਇਹ ਸਵੇਰੇ ਨੂੰ ਮੈਂ ਪਿਆ ਤਾ ਸੀਗਾ ਨਾ, ਪੀ ਕੇ ਮੈਂ ਤਾਂਹੀਓ ਇੱਥੇ ਬੰਨੀ ਹੈਗੀ ਧਾਰਾਂ ਚੋਲਿਆਂ ਜਦੋਂ। ਹੁਣ ਦੇਖਦੇ ਆ ਇਹਨਾਂ ਨੂੰ ਕਾੜਾ ਧਰਿਆ ਹੋਇਆ, ਇਹਦਾ ਕਾੜਾ ਵੀ ਪਿਲਾਵਾਂਗੇ, ਇਹਦੇ ਵਿੱਚ ਸਾਰਾ ਸਮਾਨ ਪਾਇਆ ਹੋਇਆ ਹੈਗਾ। ਤੇ ਚਲੋ ਬਾਕੀ ਅਪਡੇਟ ਦੇਵਾਂਗੇ ਤੁਹਾਨੂੰ ਬਾਅਦ ਚੋਂ। ਮੱਝ ਆ ਗਈ, ਇੱਧਰ ਹੀ ਵਾਪਸ ਆਈ ਜਾਂਦੀ ਆ। ਚਲੋ ਬਾਕੀ ਮਿਲਾਂਗੇ ਤੁਹਾਨੂੰ ਕੰਮ ਕਰਕੇ। ਪਲੇਟ ਸਾਰੀ ਦੇਤੀ ਸੁਬਾਹ ਦੀ। ਹਾਂਜੀ, ਆਪਣਾ ਸਾਰਾ ਪਸ਼ੂਆਂ ਦਾ ਇੱਧਰੋਂ ਕੰਮ ਨਿਬੜ ਚੁੱਕਿਆ ਹੈਗਾ, ਸਾਰਾ ਡਨ ਹੋ ਚੁੱਕਿਆ ਹੈਗਾ। ਆਰਾਮ ਨਾਲ ਬੈਠੇ ਹੈਗੇ ਪਸ਼ੂ ਆਪਣੇ। ਤੇ ਆਹ ਦੇਖੋ ਸਟੈਫੀ ਠੰਡੇ ਥਾਂ ਬੈਠੀ ਆ, ਨੂਰ ਆ ਬੈਠੀ ਹੈਗੀ। ਤੇ ਬਾਕੀ ਸਾਰਾ ਕੰਮ ਫਿਨਿਸ਼ ਹੋ, ਬਸ ਇੱਧਰਲਾ ਕੰਮ ਰਹਿੰਦਾ ਗਾ। ਹੁਣ ਮੇਰੇ ਜਿਹੜੇ ਲੀੜੇ ਲੱਤੇ ਰਹਿੰਦੇ ਧੋਣੇ, ਕੁਛ ਤਾਂ ਧੋਤੇ ਆਪਾਂ ਨੇ, ਤੇ ਬੱਚਿਆਂ ਨੂੰ ਕਿਹਾ ਵੀ ਨਹਾ ਲਓ, ਨਹਾ ਕੇ ਉਦੋਂ ਮਗਰੋਂ ਆਪਣਾ ਤਾਂ ਕੰਮ ਹੋਊਗਾ। ਲੀੜੇ ਲੱਤੇ ਮਾੜੇ ਮੋਟੇ ਰਹਿੰਦੇ ਆ ਵੀ ਉਹ ਹੋ ਜਾਣਗੇ, ਨਿਬੜ ਜੂਗਾ ਕੰਮ। ਤੇ ਚਲੋ ਬਾਕੀ ਅਪਡੇਟ ਤੁਹਾਨੂੰ ਦਵਾਂਗੇ ਬਾਅਦ ਚ। ਹੁਣ ਆਪਾਂ ਆਏ ਆ ਜੀ ਇੱਧਰ ਆਪਣੇ, ਜਿੱਧਰ ਮੇਰੇ ਫਲ ਦੇ ਬੂਟੇ ਲੱਗੇ ਹੋਏ ਹੈਗੇ ਫਲਾਂ ਦੇ। ਤੇ ਕਿੰਨੂ ਤੁਹਾਨੂੰ ਦਿਖਾਉਂਦੇ ਆ, ਕਿੰਨੂ ਤਾਂ ਵਧੀਆ ਹੋਏ ਪਏ ਨੇ, ਦੇਖ ਸਕਦੇ ਹੋ। ਕਿੰਨੂ ਤਾਂ ਬਹੁਤ ਹੋਇਆ, ਬੂਝਾ ਸਾਰਾ ਭਰਿਆ ਹੋਇਆ ਹੈਗਾ, ਦੇਖ ਸਕਦੇ ਹੋ। ਕਲੀ ਪਾਤੀ ਸੀ ਮੈਂ ਇਹਦੇ ਵਿੱਚ, ਕਿਉਂਕਿ ਮੀਂਹ ਦੇ ਕਾਰਨ ਨਾ ਇਹ ਜੜ੍ਹਾਂ ਇਹਨਾਂ ਦੇ ਗਲਣ ਲੱਗ ਗਏ ਸੀ, ਇਹਦੇ ਵਿੱਚ ਪਾਤੀ ਸੀ ਕਲੀ ਤੇ ਸਾਰਾ ਕੁਝ ਮਚਾਤਾ ਮੀਂਹ ਨੇ। A to Z। ਮੇਰਾ ਜਿਹੜਾ ਮੇਰਾ ਫੇਵਰਟ ਫਲ ਸੀਗਾ ਉਹ ਹੈਗਾ ਸੀ ਪਪਾਇਆ, ਮਤਲਬ ਪਪੀਤਾ। ਤੇ ਪਪੀਤੇ ਨੂੰ ਥੱਲੇ ਡਿੱਗ ਪਿਆ ਸੀਗਾ ਕੇਰਾਂ, ਤਾਂ ਮੇਰੇ ਨਾਲ ਸਪੋਰਟ ਲਾ ਕੇ ਉਹਨੂੰ ਖੜਾ ਕਰਕੇ ਵਿੱਚ ਕਲੀ ਪਾਤੀ ਆਪਾਂ ਨੇ, ਥੱਲੇ ਵੀ ਪਾਈ ਸੀ ਤੇ ਕਲੀ। ਤੇ ਚਲੋ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਲਦੀ ਜਲਦ ਤੁਰੇ। ਮੈਂ ਇਹਦੇ ਵਿੱਚ ਹੁਣ ਦੇਖਦੀ ਹਾਂ ਪਾਣੀ ਲਿਆ ਕੇ ਪਾਉਣੀ ਆ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਨਾ, ਪਾਣੀ ਪਾਵਾਂਗੇ। ਤੇ ਆਪਾਂ ਨਿੰਬੂ ਨੇ ਇਹ ਵੀ ਕਿੰਨੂ ਦਾ ਬੂਟਾ, ਇਹਦੇ ਵਿੱਚ ਵੀ ਪਾਤੀ ਸੀ ਕਲੀ ਥੱਲੇ। ਤੇ ਇੱਕ ਹੈਗਾ ਆਪਣਾ ਨਿੰਬੂ ਦਾ ਬੂਟਾ ਆਹ ਵਾਲਾ, ਇਹ 'ਚ ਵੀ ਕਲੀ ਪਾਤੀ ਮੈਂ। ਸਾਰੇ ਜਿਹੜੇ ਫਲਾਂ ਦੇ ਬੂਟੇ ਸੀਗੇ ਇਹਨਾਂ 'ਚ ਵੀ ਮੈਂ ਕਲੀਆਂ ਪਾਤੀਆਂ। ਤੇ ਇੱਕ ਮੈਂ ਲਾਇਆ ਸੀ ਅਮਰੂਦ ਦਾ ਬੂਟਾ, ਦਿਖਾਉਣੇ ਤੁਹਾਨੂੰ ਚੱਲ ਕੇ ਉਹ ਵੀ ਅਮਰੂਦ ਦਾ ਬੂਟਾ।
ਜੰਗਲ ਦੇ ਵਿੱਚੋਂ ਗੁਜ਼ਰਨਾ ਪੈਂਦਾ। ਦੇਖ ਸਕਦੇ ਹੋ, ਆਹ ਸੀਗਾ ਮੇਰਾ ਅਮਰੂਦ ਦਾ ਬੂਟਾ। ਇਹ ਵੀ ਆਸੇ ਪਾਸੇ ਸਾਫ਼ ਜਿਹਾ ਕਰਿਆ ਥਾਂ ਕਰਕੇ ਥੋੜਾ ਜਿਹਾ ਹੋ ਰਿਹਾ, ਨਹੀਂ ਸਾਰਾ ਘਾਹ ਨਾਲ ਹੋਇਆ ਪਿਆ ਸੀ। ਦੇਖ ਸਕਦੇ ਹੋ ਸਾਡੀ ਮੱਕੀ ਦਾ ਕੀ ਹਾਲ ਹੋਇਆ ਪਿਆ, ਸਾਰੀ ਮੱਕੀ ਮੱਚੀ ਪਈ ਆ। ਉਹ ਸਾਈਡ ਤੇ ਵਿੱਚੋਂ ਵਿੱਚੋਂ ਹੁਣ ਸੱਲੀਆਂ ਆਈਆਂ ਪਈਆਂ ਸੀ ਸੋਹਣੀਆਂ ਬਹੁਤ। ਤੇ ਚਲੋ ਪਸ਼ੂਆਂ ਵਾਲੇ ਜਿਹੜਾ ਆਪਾਂ ਕਹਿੰਦੇ ਹੁੰਦੇ ਆਪਣਾ ਕੰਮ ਹੁੰਦਾ ਗਾ, ਉਹ ਤਾਂ ਕਰਨਾ ਹੈ, ਜਾਂ ਰੱਬ ਆਪਣੇ ਰੱਬ ਦੇ ਵੀ ਕੋਈ ਸਹਾਰੇ ਨਹੀਂ ਤੇ ਆਪਣੇ ਵੀ ਕੋਈ ਸਹਾਰੇ ਨਹੀਂ, ਠੀਕ ਆ। ਜਿਹੜਾ ਕਰਨਾ ਪਰਮਾਤਮਾ ਨੇ ਚੰਗਾ ਹੀ ਕਰਨਾ ਹੁੰਦਾ ਗਾ, ਮਾੜਾ ਤਾਂ ਕੋਈ ਕਰਦਾ ਨਹੀਂ ਗਾ। ਤੇ ਚਲੋ ਹੁਣ ਆਪਾਂ ਕਰਦੇ ਆਪਣੇ ਅੰਦਰਲਾ ਕੰਮ। ਦਿਖਾ ਤਾ ਤੁਹਾਨੂੰ ਇੰਨਾ ਕੁ ਰੂਟੀਨ ਵੀ ਮੱਕੀ ਵੀ ਬਹੁਤ ਸੋਹਣੀ ਹੋਈ ਪਈ ਸੀਗੀ, ਜੇ ਨਾ ਮੀਂਹ ਪੈਂਦੇ ਨਾ ਫਿਰ ਇਹ ਮੱਕੀ ਨੇ ਕਾਫੀ ਹੋ ਜਾਣਾ ਸੀਗਾ। ਦੇਖ ਸਕਦੇ ਹੋ ਕਾਫੀ ਸੱਲੀ ਕੱਢੀ ਬੈਠੀ ਹੈਗੀ ਸਾਰੀ। ਚਲੋ ਜੋ ਪਰਮਾਤਮਾ ਕਰਦਾ ਚੰਗੇ ਲਈ ਕਰਦਾ ਗਾ। ਫੇਰ ਇਹਨੂੰ ਵੱਢ ਕੇ ਦੇਖਾਂਗੇ, ਜਵੀਂ ਬੀਜਾਂਗੇ ਨਹੀਂ ਬਰਸੀਨ ਬੀਜਾਂਗੇ। ਹਾਂਜੀ, ਹੁਣ ਮੈਂ ਨਾ ਸਾਰਾ ਕੰਮ ਕਰ ਲਿਆ ਖਤਮ, ਕਿਉਂਕਿ ਸ਼ੰਕਰ ਜੀ ਗਏ ਸੀ ਮੋਟਰ ਪਾਉਣ, ਤਾਂ ਕਰਕੇ ਵਲੌਗ ਨਹੀਂ ਬਣ ਸਕਿਆ ਉਦੋਂ ਆਪਣਾ ਤੋਂ ਵੀਡੀਓ। ਤੇ ਮੈਂ ਜਿੰਨਾ ਕੁ ਹੋ ਸਕਿਆ ਧਾਰਾਂ ਚੋ ਕੇ ਸਾਰੇ ਪਸ਼ੂ ਸਾਈਡ ਤੇ, ਬਸ ਆਹ ਮੱਝ ਗਾਂ ਰਹਿੰਦੀ ਹੈਗੀ, ਬਾਕੀ ਸਭ ਬੱਠਲ ਭਰੇ ਪਏ ਸੀ। ਤੁਹਾਨੂੰ ਪਤਾ ਆਏ ਕਹਿੰਦੇ ਵੀ ਸਮਝ ਸਕਦੇ ਤੁਸੀਂ। ਹੁਣ ਸ਼ਾਮ ਹੋ ਚੁੱਕੀ ਹੈ, ਹਜੇ ਤੱਕ ਉਹ ਆਏ ਨਹੀਂ, ਕਹਿੰਦੇ ਬਸ ਕਲਾਸ ਨਾਲ ਕਰ ਜਾਂਦਾ ਪਾਉਣ ਵਾਲਾ, ਕਹਿੰਦੇ ਉਹ ਤੋਂ ਬਾਅਦ ਆਵਾਂਗੇ। ਤੇ ਬਾਕੀ ਪਸ਼ੂ ਆਪਾਂ ਸਾਰਿਆਂ ਨੂੰ ਸਾਈਡ ਤੇ ਕਰਤੇ, ਤੂੜੀ ਪਾਤੀ ਸੀਗੀ ਤੇ ਸਾਰਾ ਇਧਰੋਂ ਕੰਮ ਆਪਣਾ ਡਨ ਹੋ ਚੁੱਕਿਆ ਹੈਗਾ ਮੋਸਟਲੀ। ਚਲੋ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਤੁਹਾਨੂੰ ਵਲੌਗ, ਵੀਡੀਓ ਸਾਰਾ ਕੁਝ ਦਿਖਾਉਣ ਦੀ ਜੀ, ਕਿਉਂਕਿ ਐਂ ਹੁੰਦਾ ਨਾ ਮੋਬਾਇਲ ਤੇ ਫੜਨ ਵਾਲਾ ਕੋਈ ਹੁੰਦਾ, ਤਾਂ ਕਰਕੇ ਵਲੌਗ 'ਚ ਥੋੜ੍ਹੀ ਵਿੱਚ ਮਿਸਟੇਕ ਹੋ ਜਾਂਦੀ ਹੈ ਕਿ ਚਲੋ ਕੋਈ ਨਾ, ਇਹਦੇ ਲਈ ਮਾਫੀ ਮੰਗਦੇ ਆਂਗੇ ਅਸੀਂ ਤੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਵੀਡੀਓ ਤੇ ਵਲੌਗ ਵਧੀਆ ਬਣਾਉਣ ਦੀ। ਧੰਨਵਾਦ ਜੀ।